ਹਾਂਜੀ ਫਰੈਂਡਸ, ਕੀ ਹਾਲ ਚਾਲ ਨੇ? ਅੱਜ ਮੈਂ ਨਾ ਤੁਹਾਨੂੰ ਦੱਸਣਾ ਸੀ ਕਿ ਜਿਹੜੀ ਕੋਠੀ ਦੀਆਂ ਮੋਲਡਿੰਗਾਂ ਉੱਪਰ ਵਾਲੀਆਂ ਵੀ ਖੁੱਲ੍ਹ ਗਈਆਂ ਵਾ ਤੇ ਜਿਹੜੀ ਇੱਕੋ ਰਹਿ ਗਈ ਬਸ ਉਹ ਵਾਲੀ, ਬਾਕੀ ਇਹ ਵੀ ਖੁੱਲ੍ਹ ਗਿਆ, ਵੀ ਖੁੱਲ੍ਹ ਗਿਆ। ਬਾਕੀ ਤੁਹਾਨੂੰ ਸਾਰੀਆਂ ਪਿਛਲੀ ਵੀਡੀਓ 'ਚ ਵੇਖ ਹੀ ਲਈਆਂ ਤੁਸੀਂ। ਤੇ ਹੁਣ ਮੈਂ ਤੁਹਾਨੂੰ ਦੱਸੂਗਾ ਕਿ ਥੋੜ੍ਹਾ ਬਹੁਤਾ ਜਿਹੜਾ ਪਲਸਤਰ ਰਹਿ ਗਿਆ ਵਾ ਥੱਲੇ ਵਾਲਾ ਤੇ ਕੁਛ ਹੱਦ ਤੱਕ ਹੋ ਗਿਆ ਵਾ, ਡਾਟਾ ਜਿਹੜੀਆਂ ਮੋਲਡਿੰਗਾਂ ਰਹਿ ਗਈਆਂ ਵਾ। ਤੇ ਆ ਇੱਥੋਂ ਸਾਫ਼ ਕਰਨ ਵਾਲਾ, ਮਿੱਟੀ ਸਾਫ਼ ਕਰਨ ਵਾਲੀ, ਪੀਓਪੀ ਸਾਫ਼ ਕਰਨ ਵਾਲੀ ਮੋਲਡਿੰਗ ਉੱਤੇ ਲੱਗੀ ਹੋਈ ਆ। ਇਹ ਕਹਿੰਦੇ ਕੱਲ੍ਹ ਸਾਫ਼ ਕਰਾਂਗੇ। ਬਾਕੀ ਉੱਪਰੋਂ ਸਾਰਾ ਹੀ ਹਜੇ ਪਿਆ ਵਾ ਪਲਸਤਰ ਹੋਣ ਵਾਲਾ ਤੇ ਇੱਥੇ ਲੱਗਣੇ ਪਾਵੇ। ਮੈਂ ਤੁਹਾਨੂੰ ਪਾਵੇ ਵੀ ਵਿਖਾ ਦੇਣਾ, ਪਾਵੇ ਹੈਗੇ ਆ, ਸਾਈਜ਼ ਵੀ ਵਿਖਾਉਣ ਵਾਲੇ ਤੁਹਾਨੂੰ ਪਾਵਿਆਂ ਦਾ। ਆਹ ਪਾਵੇ ਪਏ, ਇਹ ਪਾਵੇ ਹੁੰਦੇ ਆ ਦੋ ਫੁੱਟ ਦੇ, ਮਤਲਬ ਲੈਂਥ ਦੀ ਦੋ ਫੁੱਟ ਹੁੰਦੀ ਆ। ਇਹ ਲੱਗਣੇ ਆ ਇੱਥੇ, ਇੱਥੇ ਵੀ ਲੱਗਣੇ ਆ ਤੇ ਇੱਥੇ ਵੀ ਲੱਗਣੇ ਸਾਰੇ। ਤੇ ਇਹ ਹੁੰਦੇ ਆ ਛੇ ਇੰਚੀ, ਇੱਕ ਇਹ ਪੰਜ ਇੰਚੀ ਆ, ਇੱਕ ਛੇ ਇੰਚੀ ਹੁੰਦਾ ਵਾ। ਛੇ ਇੰਚੀ ਥੋੜ੍ਹਾ ਮੋਟਾ ਹੁੰਦਾ ਇਹਦੇ ਨਾਲੋਂ, ਇਹ ਪੰਜ ਇੰਚੀ ਪਾਵਾ ਆ। ਤੇ ਇਹਦਾ ਤੁਹਾਨੂੰ ਮੈਂ ਜਿਹੜਾ ਪ੍ਰਾਈਸ ਹੈ ਉਹ ਵੀ ਤੁਹਾਨੂੰ ਦੱਸ ਦਿੰਦਾ ਕਿੰਨੇ ਦਾ। ਇਹ ਦੋ ਸੌ ਕੁ ਤੇ ਚਾਲੀ ਕੁ ਰੁਪਏ ਦਾ ਪੀਸ ਪੈਂਦਾ ਵਾ, ਇੱਕ ਦੋ ਸੌ ਤੀਹ ਚਾਲੀ ਰੁਪਏ ਦਾ ਪੀਸ ਪੈਂਦਾ ਵਾ। ਡਿਪੈਂਡ ਕਰਦਾ ਤੁਹਾਡੇ ਮਤਲਬ ਕਿ ਏਰੀਏ ਦੇ ਹਿਸਾਬ ਨਾਲ, ਕਈ ਏਰੀਏ 'ਚ ਮਹਿੰਗਾ, ਕਈਆਂ 'ਚ ਸਸਤਾ ਵਾ। ਤੇ ਹੁਣ ਪਲਸਤਰ ਚੱਲਦਾ ਪਿਆ ਵਾ, ਹੁੰਦਾ ਪਿਆ ਥੱਲੇ, ਤੇ ਕੱਲ੍ਹ ਪਾਵੇ ਲਾਵਾਂਗੇ ਆਪਾਂ ਸਾਰੇ। ਤੇ ਉੱਪਰਲੀਆਂ ਮੋਲਡਿੰਗ ਉੱਧਰ ਵਾਲੀ ਵੀ ਖੁੱਲ੍ਹ ਗਈ ਆ, ਵੇਖ ਤੁਹਾਨੂੰ ਅੱਗੋਂ ਲੱਗ ਜਾ ਵਿਖਾ ਦਿੰਦਾ ਮੈਂ। ਆਹ ਵੇਖੋ, ਉਹ ਵੀ ਮੋਲਡਿੰਗ ਸਾਰੀ ਖੁੱਲ੍ਹ ਗਈ ਆ, ਆਹ ਵੀ ਖੁੱਲ੍ਹ ਗਈ ਆ, ਥੋੜ੍ਹੀ ਸਾਫ਼ ਹੋਣੀ ਰਹਿ ਗਈ ਆ। ਉੱਪਰ ਵਾਲੀ ਵੀ ਜਿਹੜੀ ਉਹ ਉੱਪਰ ਵਾਲੀ ਜਿਹੜੀ ਉਹ ਉੱਪਰ ਵਾਲੀ ਵੀ ਖੁੱਲ੍ਹ ਗਈ ਆ।
ਹਾਂ, ਗੱਡੀ ਤੇ ਆ ਵੀ ਸਾਫ਼ ਹੀ ਗੱਡੀ ਸਾਰੀ।
ਉਹ ਵੇਖੋ, ਉੱਪਰ ਵਾਲੀ ਵੀ ਖੁੱਲ੍ਹ ਗਈ, ਉਹ ਥੋੜ੍ਹੀ ਧਾਰ ਟੁੱਟ ਗਈ ਉਹਦੀ। ਇੱਧਰ ਵਾਲੀ ਕੱਲ੍ਹ ਖੁੱਲ੍ਹਣੀ ਕਹਿੰਦੇ। ਵੀਡੀਓ ਪਾਉਂਗਾ ਪ੍ਰੋਪਰ ਜਦੋਂ ਸਾਰੀ ਕੰਪਲੀਟ। ਉਹਦੇ ਉੱਪਰ ਹੱਟ ਆਉਣੀ ਆ ਉਹਦੇ ਉੱਪਰ। ਤੇ ਮੈਂ ਤੁਹਾਨੂੰ ਉੱਪਰ ਜਾ ਕੇ ਲਾਗੋਂ ਹੀ ਵਿਖਾ ਦਿੰਦਾ ਵਾ ਜਿਹੜੀ ਉਹ ਵਾਲਾ ਏਰੀਆ ਵਾ। ਹੁਣ ਮੈਂ ਨਾ ਉੱਪਰ ਆ ਗਿਆ ਵਾਂ, ਫਸਟ ਫਲੋਰ ਤੇ ਆ ਗਿਆ। ਵੇਖੋ ਅੰਦਰੋਂ ਬਾਹਰ, ਤੇ ਮੈਂ ਚੱਲਾਂ ਉੱਪਰ। ਮੈਂ ਤੁਹਾਨੂੰ ਉੱਪਰ ਜਾ ਕੇ ਵਿਖਾਉਣਾ ਜਿਹੜੇ ਉੱਤੇ ਦੋ ਇੱਕ ਪਿੱਲਰ ਵੀ ਲੱਗੇ ਉਹਨਾਂ ਤੇ ਵੀ ਉਹਨਾਂ ਤੇ। ਹੁਣ ਮੈਂ ਇੱਧਰਲੀ ਸਾਈਡ ਆ ਗਿਆ, ਤੁਹਾਨੂੰ ਇੱਧਰਲੀ ਸਾਈਡ ਤੋਂ ਵੀ ਵਿਊ ਵਿਖਾ ਦਿੰਦਾ ਮੈਂ ਜਿਹੜਾ ਪ੍ਰੋਪਰ। ਉੱਥੋਂ ਉੱਤੋਂ ਉੱਪਰਲੀਆਂ ਮੋਲਡਿੰਗਾਂ ਵਿਖਦੀਆਂ ਨਹੀਂ ਪਈਆਂ ਸੀ, ਫਿਰ ਮੈਂ ਸੋਚਿਆ ਮੈਂ ਤੁਹਾਨੂੰ ਆਹ ਵੇਖੋ, ਆਹ ਵੇਖੋ ਮੋਲਡਿੰਗ ਉੱਤੇ। ਤੇ ਇੱਥੇ ਅੱਗੇ ਆਉਣਾ ਪਾਵੇ ਆਉਣੇ, ਇੱਥੇ ਵੀ ਇੱਥੇ ਵੀ ਇਹਦੇ ਨਾਲ ਦੀ ਸੇਮ ਮੋਲਡਿੰਗ ਹੈ। ਤੇ ਇੱਥੋਂ ਕੁਛ ਇੱਧਰੋਂ ਲੁਕਾ ਡਬਲ ਸਾਈਡ ਐਲੀਵੇਸ਼ਨ ਹੈ ਨਾ, ਤੇ ਇਸ ਕਰਕੇ ਇੱਧਰੋਂ ਵੀ ਤੁਹਾਨੂੰ ਮੈਂ ਵਿਊ ਚੰਗਾ ਸੋਹਣਾ ਦਿਖਦਾ ਸੀ, ਮੈਂ ਤਾਂ ਕਰਕੇ ਫਿਰ ਮੈਂ ਤੁਹਾਨੂੰ ਇੱਧਰੋਂ ਵੀ ਵਿਖਾ ਦਿੰਦਾ। ਇੱਥੇ ਵੀ ਪਾਵੇ ਆਉਣੇ। ਤੁਹਾਨੂੰ ਪਰਲੇ ਬੰਨੇ ਜਾ ਕੇ ਵਿਖਾ ਦਿੰਦਾ।
ਆਹ ਵੇਖੋ, ਕੱਲ ਉਹਨੇ ਮੋਲਡਿੰਗ ਖੋਲੀ ਥੋੜੀ ਜੀ, ਪਰਲੇ ਬੰਨੋਂ ਤੇ ਖੁੱਲ ਗਈ, ਆਹ ਸਾਰੀ ਖੁੱਲ ਗਈ ਉੱਪਰ ਵਾਲੀ ਜਿਹੜੀ ਤੁਹਾਨੂੰ ਦੱਸਿਆ ਨਾ ਧਾਰ ਟੁੱਟ ਗਈ ਜਿਹੜੀ ਉੱਪਰ ਵਾਲੀ। ਆਹ ਤੁਹਾਨੂੰ ਪਿੱਛੋਂ ਜਾ ਕੇ ਵਿਖਾਉਣਾ ਮੈਂ। ਇਹ ਨਾ ਵੈਸੇ ਤੇ ਸਲੈਬ ਪੈਣੀ ਸੀ ਪੂਰੀ ਦੀ ਪੂਰੀ, ਪਰ ਫਿਰ ਸਲੈਬ ਥੱਲੇ ਪੈਂਦੀ ਫਿਰ ਨੀਵੀਂ ਹੋਣੀ, ਫਿਰ ਬੜੀ ਨੇ ਵੜਿਆ ਨਹੀਂ ਜਾਣਾ। ਇਦਾਂ ਕਰਕੇ ਫਿਰ ਆਪਾਂ ਢਾਈ ਡੇਢ ਫੁੱਟ ਪਿੱਛੇ ਵੀ ਆਪਾਂ ਇਹਦੇ ਰੱਖਤਾ, ਵਧਾ ਪਾਤਾ ਕਿ ਜਿਹੜੀ ਹੱਟ ਬੰਨੀ ਆ ਉਹਦੇ ਜਿਹੜੇ ਮਗਰ ਐਂਗਲ ਲੱਗਣੇ ਆ ਉਹ ਫਿਰ ਪ੍ਰੋਪਰ ਆਉਣਗੇ, ਸਟੈਂਡ ਹੋ ਜਾਣਗੇ ਉੱਤੇ। ਆਹ ਮੋਲਡਿੰਗ ਹਜੇ ਖੁੱਲਣੀ, ਆਹ ਖੁੱਲ ਗਈ। ਆਹ ਵੇਖੋ ਫਿਨਿਸ਼ਿੰਗ ਬੜੀ ਵਧੀਆ ਆਈ, ਤੁਹਾਨੂੰ ਵਿਖਾਉਣਾ। ਵੇਖੋ ਬੜੀ ਵਧੀਆ ਫਿਨਿਸ਼ਿੰਗ ਆਈ, ਗਲਾਈ ਆਈ ਪੂਰੀ। ਇਹ ਟੋਟਲ ਇੱਕ ਫੁੱਟ ਦੀ ਮੋਲਡਿੰਗ ਆ, ਸਵਾ ਨਹੀਂ ਇੱਕ ਫੁੱਟ ਤੋਂ ਇੱਕ ਇੱਕ ਇੰਚ ਵੱਧ ਆ। ਤੇ ਬਾਕੀ ਹੁਣ ਇੱਥੋਂ ਤੱਕ ਤੇ ਇੱਕ ਹੋ ਗਿਆ ਕੰਪਲੀਟ। ਫਿਰ ਮੈਂ ਅੱਗੇ ਵੀਡੀਓ ਪਾਉਂਗਾ, ਤੇ ਫਿਰ ਮੈਂ ਦੂਜਾ ਆਪਣਾ ਪ੍ਰੋਪਰ ਸਾਰੀ ਵੀਡੀਓ ਪਾਉਂਗਾ ਤੇ ਫਿਰ ਆਪਣਾ ਫਿਰ ਵਿਖਾਵਾਂਗੇ ਜੋ ਵੀ ਸਾਰਾ ਕੰਪਲੀਟ ਹੋ ਜਾਊਗਾ ਨਾ।